ਬਠਿੰਡਾ ਦੇ ਗੁਰੂ ਗੋਬਿੰਦ ਸਿੰਘ ਨਗਰ ਵਿਖੇ ਇੱਕ ਸਬਜ਼ੀ ਵਿਕਰੇਤਾ ਵੱਲੋਂ ਕੁੱਤੇ ਦੇ ਡਲਾ ਮਾਰ ਕੇ ਉਤਾਰਿਆ ਮੌਤ ਦੇ ਘਾਟ, ਥਾਣਾ ਥਰਮਲ ਵਿਖੇ ਹੋ ਗਿਆ ਮਾਮਲਾ ਦਰਜ। ਸੋਮਵਾਰ ਨੂੰ 4 ਵਜੇ ਦੇ ਲਗਭਗ ਸ਼ਿਕਾਇਤਕਰਤਾ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਫੋਨ ਆਇਆ ਕਿ ਬਠਿੰਡਾ ਦੇ ਗੁਰੂ ਗੋਬਿੰਦ ਸਿੰਘ ਨਗਰ ਵਿਖੇ ਇੱਕ ਸਬਜ਼ੀ ਵਿਕਰੇਤਾ ਵੱਲੋਂ ਦੋ ਕੁੱਤਿਆਂ ਦੇ ਬੁਰੀ ਤਰ੍ਹਾਂ ਡਲੇ ਮਾਰੇ ਗਏ ਹੈ, ਜਿਸ ਨੂੰ ਲੈ ਕੇ ਇੱਕ ਆਪਣਾ ਗੰਭੀਰ ਜ਼ਖਮੀ ਹੈ ਤੇ ਇੱਕ ਦੀ ਮੌਤ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਥਾਣਾ ਥਰਮਲ ਵਿਖੇ 29 ਤਰੀਕ ਨੂੰ ਇੱਕ ਸ਼ਿਕਾਇਤ ਦਿੱਤੀ ਸੀ, ਜਿਸ ਦਾ ਮਾਮਲਾ ਅੱਜ ਦਰਜ ਹੋਇਆ ਤੇ ਐਸਐਚਓ ਨੇ ਕਿਹਾ ਕਿ ਜਿਹੜੇ ਕੁੱਤੇ ਦੀ ਮੌਤ ਹੋਈ ਹੈ, ਉਸ ਦੀ ਸਾਡੇ ਵੱਲੋਂ ਆਪਣਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਜੋ ਵੀ ਉਹ ਆਪਾਂ ਉਹ ਉਸ ਦੇ ਵਿੱਚ ਆਵੇਗਾ, ਉਹਦੇ ਹਿਸਾਬ ਨਾਲ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਐਚਓ ਅਤੇ ਸ਼ਿਕਾਇਤਕਰਤਾ।
ਮੈਂ ਸਿਮਰਨ ਬਜਾਜ, ਗੁਰੂ ਗੋਬਿੰਦ ਸਿੰਘ ਨਗਰ ਚ ਰਿਹਾਇਸ਼ ਹੈ ਮੇਰੀ ਸਰ। ਇਹ 29 ਨੂੰ ਨਾ ਇੱਕ ਸਾਨੂੰ ਕਾਲ ਆਈ ਸੀ ਮੈਨੂੰ ਵੀ ਐ ਕਰਕੇ ਇੱਕ ਸਬਜ਼ੀ ਵਾਲਾ, ਉਹਨੇ ਇੱਕ ਡੋਗ ਨੂੰ ਹਿੱਟ ਕੀਤਾ ਹੈ, ਬਹੁਤ ਜ਼ਿਆਦਾ ਬੇਰਹਿਮੀ ਨਾਲ ਉਹਨੂੰ ਮਾਰਿਆ ਹੈ, ਜਿਸ ਕਾਰਨ ਉਹਦੀ ਡੈਥ ਵੀ ਹੋ ਗਈ ਹੈ। ਉਸੇ ਕਰਕੇ ਅਸੀਂ ਥਾਣੇ ਦੇ ਵਿੱਚ ਰੈਗੂਲਰਲੀ ਆ ਰਹੇ ਹਾਂ ਰਿਪੋਰਟ ਉਹਦੀ ਕਰਵਾਉਣ ਲਈ, FIR ਦਰਜ ਕਰਾਉਣ ਲਈ। ਅੱਜ ਉਹਦੀ FIR ਦਰਜ ਹੋਈ ਹੈ 6 ਦਿਨਾਂ ਬਾਅਦ ਜਾ ਕੇ।
ਤੇ ਇਹ ਜੋ ਸ਼ਖਸ ਨੇ, ਇਹਨੇ ਕਿਉਂ ਮਾਰਿਆ ਇਹਨਾਂ ਨੂੰ?
ਇਹ ਜਸਟ ਨਾਰਮਲ ਜੀ ਗੱਲ ਸੀ। ਇੱਕ ਵੱਡਾ ਕੁੱਤਾ ਉੱਥੇ ਰਹਿੰਦਾ ਹੈ, ਦੋਨੇ ਰਹਿੰਦੇ ਸੀ, ਛੋਟਾ ਤਾਂ ਵੱਡਾ, ਤੇ ਇੱਕ ਗਾਂ ਆਈ ਸੀ, ਉਹ ਤਾਂ ਗਾਂ ਨੂੰ ਭਜਾ ਰਿਹਾ ਸੀ ਵੱਡੇ ਵਾਲਾ। ਛੋਟਾ ਤਾਂ ਫਿਰ ਵੀ ਬੈਠਾ ਸੀ ਉੱਥੇ ਆਰਾਮ ਨਾਲ, ਪਰ ਉਹਨੇ ਇੱਟਾਂ ਨਾਲ ਇੰਨੀ ਕੁ ਵੱਡੇ ਨੂੰ ਵੀ ਹਿੱਟ ਕੀਤਾ ਤੇ ਛੋਟੇ ਨੂੰ ਵੀ ਕੀਤਾ। ਛੋਟੇ ਦੀ ਤਾਂ 5-6 ਘੰਟਿਆਂ ਬਾਅਦ ਹੀ ਡੈਥ ਹੋ ਗਈ ਸੀਗੀ, ਜਦੋਂ ਉਹਨੂੰ ਟ੍ਰੀਟਮੈਂਟ ਲਈ ਅਸੀਂ ਲੈ ਕੇ ਜਾ ਰਹੇ ਸੀ ਹਸਪੀਟਲ ਦੇ ਵਿੱਚ।
ਦੋ ਕੁੱਤੇ ਮਰੇ?
ਇੱਕ ਕੁੱਤਾ ਇੱਕ ਮਰੇ, ਇੱਕ ਨੂੰ ਇੰਜਰੀ ਆਈ ਹੈ ਸਰ।
ਓਕੇ।
ਹਾਂਜੀ।
ਤੇ ਇਸ ਨੂੰ ਲੈ ਕੇ ਕੀ ਨਾਮ ਆ, ਕੀ ਹੈ ਉਹਨਾਂ ਦਾ ਤੇ ਕਾਹਦਾ ਕੰਮ ਕਰਦੇ ਨੇ?
ਇਹ ਵਿਨੋਦ ਕੁਮਾਰ ਨੇ ਜੀ, ਕਰਤਾਰ ਸਿੰਘ ਬਸਤੀ 'ਚ ਰਹਿੰਦੇ ਆ, ਦਾਣਾ ਮੰਡੀ ਕੋਲੇ। ਉਹਨਾਂ ਦੀ ਉੱਥੇ ਸ਼ਾਪ ਹੈ ਰੈਂਟ ਤੇ, ਸਬਜ਼ੀ ਦੀ ਸ਼ਾਪ ਲਗਾਉਂਦੇ ਆ ਉਹ।
ਤੇ ਜੇਕਰ ਇਸ ਤਰੀਕੇ ਨਾਲ ਵੇਖਿਆ ਜਾਵੇ ਕਿ ਐਨੀਮਲਸ ਅਗਰੈਸਿਵ ਕਿਉਂ ਹੁੰਦਾ ਹੈਗਾ, ਕਿਉਂ ਇਸ ਤਰੀਕੇ ਦੇ ਨਾਲ ਉਹ ਰਿਐਕਟ ਕਰਦੇ ਨੇ ਕਿ ਉਹ ਜਿਵੇਂ ਪੱਥਰਬਾਜ਼ੀ ਕਰਨਾ, ਜਿਵੇਂ ਹਿਊਮਨ ਨੇਚਰ ਜਿਵੇਂ ਬਣ ਗਿਆ ਹੈਗਾ, ਕੀ ਲੱਗਦਾ ਹੈਗਾ ਕਿ ਇੱਕ ਕੁਦਰਤ ਦਾ ਅਸੀਂ ਖਿਲਵਾੜ ਕਰ ਰਹੇ ਹਾਂ ਜਾਂ ਇਹਨਾਂ ਬੇਜ਼ੁਬਾਨਾਂ ਤੇ ਹਮਲਾ ਕਰ ਰਹੇ ਹਾਂ?
ਬਿਲਕੁਲ ਕਰ ਰਹੇ ਆ ਸਰ, ਕਿਉਂਕਿ ਛੋਟੀ ਛੋਟੀ ਗੱਲ ਤੇ ਆਪਾਂ ਅੱਜ ਕੱਲ੍ਹ ਬੱਚਿਆਂ ਨੂੰ ਆਪਾਂ ਸਿਖਾਉਂਦੇ ਹੀ ਐਵੇਂ ਜੀ, ਕੁੱਤਾ ਕੁੱਤਾ ਆ ਗਿਆ ਤੁਹਾਨੂੰ ਵੱਢ ਲੂਗਾ। ਸਾਡੀ ਪਰਵਰਿਸ਼ ਹੋਈ ਹੈ ਜੀ, ਕੁੱਤਾ ਹੈਲੋ ਕਰੋ, ਬੁਲਾਓ ਇਹਨੂੰ, ਖਾਣਾ ਪਾਓ, ਤਾਂ ਕਰਕੇ ਅਸੀਂ ਜ਼ਿਆਦਾ ਪਿਆਰ ਕਰਦੇ ਹਾਂ ਸ਼ਾਇਦ। ਤੇ ਲੋਕ ਬੱਚਿਆਂ ਨੂੰ ਸਿਖਾਉਂਦੇ ਐਵੇਂ ਵੀ ਕੁੱਤਾ ਹੈ, ਵੱਢ ਜੂਗਾ, ਗਾਂ ਮਾਰ ਦੂਗੀ, ਇਹਨਾਂ ਨੂੰ ਕੁਛ ਪਾਣਾ ਨਹੀਂ। ਮੇਰੇ ਨਾਲ ਹੀ ਇਹ ਚੀਜ਼ ਬਹੁਤ ਹੁੰਦੀ ਹੈ, ਤੁਸੀਂ ਖਾਣਾ ਨਹੀਂ ਪਾਣਾ ਡੋਗੀ ਨੂੰ, ਤੁਸੀਂ ਆਹ ਨਹੀਂ ਕਰਨਾ, ਤੁਸੀਂ ਉਹ ਨਹੀਂ ਕਰਨਾ। ਮੈਂ ਬਹੁਤ ਸੇਵਾ ਕਰ ਰਹੀ ਹਾਂ। ਹੁਣ ਵੀ ਮੇਰੇ ਗਿਲਪੱਤੀ ਡੋਗੀਜ਼ ਹੈਗੇ ਆ, ਮੈਂ ਉਹਨਾਂ ਨੂੰ ਖਾਣਾ ਪਾ ਕੇ ਆਉਂਦੀ ਡੇਲੀ ਬੇਸਿਸ ਤੇ, ਦੋ ਟਾਈਮ ਉਹ ਵੀ।
ਤੇ ਫਿਰ ਜੇਕਰ ਕੋਈ ਇਸ ਤਰੀਕੇ ਦੀ ਕਿਤੇ ਵੀ ਘਟਨਾ ਵਾਪਰਦੀ ਹੈ ਤਾਂ ਕੀ ਤੁਹਾਡੇ ਵੱਲੋਂ ਐਕਸ਼ਨ ਹੋਏਗਾ ਜਾਂ ਕਿਹਨਾਂ ਨੂੰ ਲੈ ਕੇ ਅਵੇਅਰ ਕੀਤਾ ਜਾਏਗਾ ਜਾਂ ਕਾਨੂੰਨੀ ਕਾਰਵਾਈ ਕੀਤੀ ਜਾਏਗੀ?
ਸਰ, ਬਹੁਤ ਸਟ੍ਰਿਕਟ ਐਕਸ਼ਨ ਹੋਏਗਾ। ਜੋ ਵੀ ਕੁਝ ਕਰੇਗਾ ਗਲਤ, ਜੋ ਸੈਕਸ਼ਨਸ ਬਣਦੇ ਹੈ, 325 ਦੇ ਸੈਕਸ਼ਨ ਦੇ ਅੰਡਰ ਤਾਂ ਇਹਦੀ FIR ਦਰਜ ਹੋ ਚੁੱਕੀ ਹੈ। ਹੁਣ ਰਹਿ ਗਿਆ ਅਰੈਸਟ ਦਾ। ਅਰੈਸਟ ਤਾਂ ਇਹਨਾਂ ਨੂੰ ਕਰ ਹੀ ਲਵਾਂਗੇ, ਕਰਵਾਵਾਂਗੇ ਜਿਵੇਂ ਵੀ ਹੋ ਸਕਦਾ ਹੈ। ਪਰ ਜੇ ਕੋਈ ਹੋਰ ਵੀ ਇਹੋ ਜਿਹਾ ਕੁਝ ਕਰਦਾ ਹੈ ਤਾਂ ਐਕਸ਼ਨ ਜ਼ਰੂਰ ਆਏਗਾ। ਇਹ ਨਾ ਸੋਚੋ ਵੀ ਤੁਸੀਂ ਕਰਕੇ ਤੁਸੀਂ ਭੁੱਲ ਜਾਓਗੇ, ਕਿਉਂਕਿ ਲੋਕਾਂ ਦੀ ਮੈਂਟੈਲਿਟੀ ਬਣੀ ਹੋਈ ਹੈ, 50 ਰੁਪਏ ਫਾਈਨ ਹੈ, ਭਰ ਦਾਂਗੇ, ਕੋਈ ਗੱਲ ਨਹੀਂ, ਕੁੱਤਾ ਹੀ ਹੈ, ਮਰ ਗਿਆ। ਮੈਨੂੰ ਕੰਪਰੋਮਾਈਜ਼ ਲਈ ਡੇਲੀ ਕਾਲਾਂ ਆ ਰਹੀਆਂ ਮੇਰੇ ਕੋਲ ਹਰ ਦਿਨ ਕੁਛ ਨਾ ਕੁਛ ਮੈਸੇਜ ਆ ਰਹੇ ਵੀ ਕੰਪਰੋਮਾਈਜ਼ ਕਰ ਲਓ, ਇੰਨੀ ਅਮਾਉਂਟ ਲੈ ਲਓ, ਉਨੀ ਅਮਾਉਂਟ ਲੈ ਲਓ। ਅਮਾਉਂਟ ਲੈ ਕੇ ਕੋਈ ਕੰਪਰੋਮਾਈਜ਼ ਨਹੀਂ ਹੋਊਗਾ, ਸਜ਼ਾ ਦੇ ਕੇ ਹੀ ਜੋ ਬਣੇਗਾ ਉਹ ਕਰਾਂਗੇ ਅਸੀਂ।
ਕੀ ਆਪਣੇ ਕੋਲੇ ਕੁਝ ਇਹਦਾ ਕੁਝ ਆਧਾਰ ਜਾਂ ਸੀਸੀਟੀਵੀ ਫੁਟੇਜ ਜਾਂ ਕੋਈ ਵੀ ਕਿਸੇ ਚੀਜ਼ ਤਰੀਕੇ ਦੀ ਵੀਡੀਓ ਜਾਂ ਜਿਵੇਂ ਤੁਸੀਂ ਦੱਸ ਕੁਝ ਸਾਹਮਣੇ ਆਪ ਆਇਆ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ?
ਉਸ ਏਰੀਆ ਦੇ ਵਿੱਚ ਸਰ ਕੋਈ ਕੈਮਰਾ ਹੈ ਨਹੀਂ, ਜੋ ਸੀਗੇ ਉਹ ਉੱਥੋਂ ਤੱਕ ਲੋਕੇਟ ਨਹੀਂ ਕਰਦੇ ਹੈ।
ਕੋਈ ਫਿਰ ਗਵਾਹ ਹੈ?
ਹਾਂਜੀ, ਬਿਲਕੁਲ ਹੈਗੇ ਜੀ ਗਵਾਹ, ਗਵਾਹੀ ਦੇ ਵੀ ਚੁੱਕੇ ਨੇ ਜੀ। ਸਾਡੇ ਟੀਮ ਵੱਲੋਂ ਜਿਹੜੇ ਮੈਂਬਰ ਨੇ, ਇੱਕ ਨੇ ਉਹਨੇ ਵੀ ਦੇਖਿਆ, ਉਹਨੇ ਵੀ ਗਵਾਹੀ ਦਿੱਤੀ ਹੈ। ਅਸੀਂ ਕੁੱਲ ਟੋਟਲ 7-8 ਜਣੇ ਆ। ਮਨਦੀਪ ਦੀਦੀ ਹੈਗੇ ਇੱਕ, ਇੱਕ ਸੰਜੀਵ ਸਰ ਹੈਗੇ, ਸੰਜੀਵ ਬੰਸਲ ਜੀ, ਸੌਰੀ ਸੰਜੀਵ ਗੋਇਲ, ਸੰਜੀਵ ਗੋਇਲ, ਡਾਕਟਰ ਪਰਵਿੰਦਰ ਬੰਸਲ ਜੀ, ਸ਼ਿਵਿਤ ਨੇ, ਇਹ ਰੀਸ਼ੂ ਖੱਤਰੀ ਹੈਗੇ। ਇਹ ਅਸੀਂ ਸਾਰੇ ਜਣੇ ਰੈਗੂਲਰਲੀ ਵਿਜ਼ਿਟ ਕਰ ਰਹੇ ਹਾਂ ਥਾਣੇ ਦੇ ਵਿੱਚ, ਜੋ ਸਾਡੇ ਤੋਂ ਹੋ ਪਾ ਰਿਹਾ ਅਸੀਂ ਸਭ ਕੁਝ ਕਰ ਰਹੇ ਹਾਂ ਜੀ।
ਠੀਕ ਹੈ।
ਹਾਂਜੀ।
ਤੇ ਇਸ ਨੂੰ ਲੈ ਕੇ ਹੁਣ ਕਾਰਵਾਈ ਕੀ ਕਿੱਥੇ ਤੱਕ ਪਹੁੰਚ ਪਈ ਹੈ?
ਕਾਰਵਾਈ ਸਰ 6 ਦਿਨਾਂ ਬਾਅਦ ਅੱਜ ਜਾ ਕੇ ਆਪਣਾ ਪਰਚਾ ਦਰਜ ਹੋਇਆ। ਪੋਸਟਮਾਰਟਮ ਅਸੀਂ ਕਰਾ ਚੁੱਕੇ ਹਾਂ ਬੱਚੇ ਦਾ। ਪੋਸਟਮਾਰਟਮ ਰਿਪੋਰਟ ਤੋਂ ਵੀ ਅਸੀਂ ਸੈਟੀਸਫਾਈਡ ਨਹੀਂ ਹੈ, ਉਹ ਇੱਕ ਵਾਰ ਅਸੀਂ ਦੇਖ ਕੇ ਫਿਰ ਦੇਖਾਂਗੇ ਉਹਦੇ ਵਿੱਚ ਕਰਨਾ ਸੀ ਕੀ ਹੈ।
ਇਹ ਜੀ ਸਾਨੂੰ ਕੋਈ ਸ਼ਿਕਾਇਤ ਆਈ ਸੀ ਸਿਮਰਨ ਬਜਾਜ ਵੱਲੋਂ, ਜਿਹੜਾ ਮਦਈ ਆ, ਵੀ ਕੋਈ ਡੌਗ ਆ ਤੇ ਜਿਹਨੂੰ ਰੋੜਾ ਮਾਰਿਆ ਗਿਆ ਤੇ ਜਿਹਦੀ ਮੌਤ ਹੋ ਗਈ, ਤੇ ਉਸ ਦੇ ਬਿਆਨ ਦੇ ਆਧਾਰ ਤੇ ਅਸੀਂ FIR number 10 ਮਿਤੀ 2/2/25 ਅਧੀਨ ਧਾਰਾ 325 BNS ਅਤੇ 11(1) A Prevention of Cruelty to Animal Act ਇਹ ਦਰਜ ਕੀਤੀ ਹੈ।
ਜੀ। ਜੀ। ਤੇ ਕਿਸ ਤਰੀਕੇ ਨਾਲ ਮੌਤ ਹੋਈ ਹੈ ਡੌਗ ਦੀ ਜੋ ਉਹਨਾਂ ਨੇ ਲਿਖਵਾਇਆ?
ਉਹ ਜੀ ਅਸੀਂ ਦਰਖਾਸਤ ਦਿੱਤੀ ਵੀ ਆ ਪੋਸਟਮਾਰਟਮ ਕਰਾਉਣ ਦੀ, ਤੇ ਜਿਹੜਾ ਵੈਟਰਨਰੀ ਹਸਪੀਟਲ ਹੁੰਦਾ ਤੇ ਉੱਥੇ ਬੋਰਡ ਵਗੈਰਾ ਬਣਿਆ ਹੋਇਆ, ਤੇ ਉਹ ਸਾਨੂੰ ਰਿਪੋਰਟ ਹਜੇ ਤੱਕ ਆਈ ਨਹੀਂ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਉਹ ਕਲੀਅਰ we cause of death ਕੀ ਆ।
ਵੈਸੇ ਸ਼ਿਕਾਇਤਕਰਤਾ ਵੱਲੋਂ ਕੀ ਲਿਖਵਾਇਆ ਗਿਆ ਕਿ ਮੌਤ ਕਿਸ ਤਰੀਕੇ ਨਾਲ ਕੀਤੀ ਗਈ?
ਇਹ ਸ਼ਿਕਾਇਤਕਰਤਾ ਦੇ ਅਨੁਸਾਰ ਕੋਈ ਉੱਥੇ ਸਬਜ਼ੀ ਦੀ ਰੇਹੜੀ ਲਾਉਂਦਾ ਕੋਈ ਵਿਨੋਦ ਕੁਮਾਰ ਪੁੱਤਰ ਓਮ ਪ੍ਰਕਾਸ਼ ਨਾਮ ਦਾ ਆਦਮੀ ਆ, ਤੇ ਉਹਨੇ ਕਿਤੇ ਉਹਦੇ ਰੋੜਾ ਮਾਰਿਆ ਕੋਈ ਉਹਦੇ ਸਿਰ 'ਚ, ਤੇ ਉਹਦੇ ਅਨੁਸਾਰ ਆਏ ਗਾਂਹ ਅੱਗੇ ਇਨਵੈਸਟੀਗੇਸ਼ਨ ਦਾ ਹਿੱਸਾ।
ਜੀ। ਹੂੰ। ਹੂੰ। ਠੀਕ ਹੈ। ਤੇ ਇਹਦੇ ਵਿੱਚ ਕੁਝ ਹੋਰ ਹੁਣ ਤੋਂ ਕੀ ਗ੍ਰਿਫਤਾਰੀ ਉਹਦੀ ਕੀਤੀ ਗਈ ਹੈ ਜਾਂ?
ਨਹੀਂ, ਫਿਲਹਾਲ ਨਹੀਂ ਕੀਤੀ ਗਈ ਗ੍ਰਿਫਤਾਰੀ ਉਹਦੀ, ਤੇ ਉਹ ਅਸੀਂ ਵੇਟ ਕਰ ਰਹੇ ਹਾਂ ਜਿਹੜੀ ਪੋਸਟਮਾਰਟਮ ਰਿਪੋਰਟ ਦੀ, ਉਸ ਤੋਂ ਆਪਾਂ ਨੂੰ ਕਲੀਅਰ ਹੋ ਜਾਊਗਾ ਵੀ ਸੱਚਾਈ ਕੀ ਹੈ।
ਹਾਂ।